ਇੱਕ ਮੱਧ ਵਰਗੀ ਪਰਿਵਾਰ ਸੀ, ਜੋ ਆਪਣੇ ਪੁੱਤ ਗੁਰਪ੍ਰੀਤ ਲਈ ਚੰਗੇ ਰਿਸ਼ਤੇ ਦੀ ਤਲਾਸ਼ ਕਰ ਰਿਹਾ ਸੀ। ਗੁਰਪ੍ਰੀਤ ਖੁਦ ਮਿਹਨਤੀ ਸੀ। ਪਰਿਵਾਰ ਨੇ ਵੀ ਆਪਣੀ ਹੈਸੀਅਤ ਅਨੁਸਾਰ ਉਸ ਦੀ ਹਰ ਖ਼ਵਾਹਿਸ਼ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਇੱਕ ਦਿਨ ਨੇੜਲੇ ਪਿੰਡ ਦਾ ਜਾਣ-ਪਛਾਣ ਵਾਲਾ ਆ ਕੇ ਦੱਸਦਾ ਹੈ ਕਿ ਸਾਡੇ ਪਿੰਡ ਵਿੱਚ ਇੱਕ ਕੁੜੀ ਹੈ, ਗਰੀਬ ਪਰਿਵਾਰ ਨਾਲ ਸੰਬੰਧਿਤ। ਉਹਨਾਂ ਦੀ ਇਕੱਲੀ ਧੀ ਹੈ। ਮਾਪੇ ਚਾਹੁੰਦੇ ਹਨ ਕਿ ਕਿਸੇ ਐਸੇ ਪਰਿਵਾਰ ਨਾਲ ਰਿਸ਼ਤਾ ਹੋਵੇ, ਜੋ ਉਹਨੂੰ ਕੈਨੇਡਾ ਭੇਜ ਸਕੇ। ਜੇ ਗੁਰਪ੍ਰੀਤ ਦੇ ਪਰਿਵਾਰ ਨੂੰ ਮਨਜ਼ੂਰ ਹੋਵੇ ਤਾਂ ਇਹ ਰਿਸ਼ਤਾ ਬਣ ਸਕਦਾ ਹੈ। ਗੁਰਪ੍ਰੀਤ ਦੇ ਮਾਪਿਆਂ ਨੇ ਸੋਚਿਆ ਕਿ ਭਾਵੇਂ ਕੁੜੀ ਗਰੀਬ ਘਰ ਦੀ ਹੈ, ਪਰ ਜੇ ਉਹਨਾਂ ਦੀ ਧੀ ਕੈਨੇਡਾ ਵਿੱਚ ਸੈਟਲ ਹੋ ਜਾਵੇ ਤੇ ਗੁਰਪ੍ਰੀਤ ਨੂੰ ਵੀ ਉੱਥੇ ਬੁਲਾ ਲਵੇ, ਤਾਂ ਉਹਨਾਂ ਦਾ ਭਵਿੱਖ ਸੰਵਰ ਸਕਦਾ ਹੈ। ਪਰਿਵਾਰ ਨੇ ਬਿਨਾਂ ਬਹੁਤ ਸੋਚੇ-ਸਮਝੇ ਇਹ ਗੱਲ ਮੰਨ ਲਈ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਪਰਦੇਸ ਦੇ ਸੁਪਨੇ ਕਈ ਵਾਰ ਬਹੁਤ ਮਹਿੰਗੇ ਪੈ ਜਾਂਦੇ ਹਨ। ਸ਼ੁਰੂਆਤ ਵਿੱਚ ਸਭ ਕੁਝ ਠੀਕ ਲੱਗਦਾ ਹੈ। ਰਿਸ਼ਤਾ ਤੈਅ ਹੋ ਜਾਂਦਾ ਹੈ, ਮੰਗਣੀ ਹੁੰਦੀ ਹੈ, ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਗੁਰਪ੍ਰੀਤ ਵੀ ਸੁਪਨੇ ਦੇਖਣ ਲੱਗਦਾ ਹੈ ਕਿ ਉਸ ਦੀ ਪਤਨੀ ਪਹਿਲਾਂ ਕੈਨੇਡਾ ਜਾਵੇਗੀ ਅਤੇ ਫਿਰ ਜਲਦੀ ਹੀ ਉਸ ਨੂੰ ਬੁਲਾ ਲਵੇਗੀ। ਪਰ ਕਿਸਮਤ ਦੇ ਖੇਡ ਕਿਸੇ ਨੂੰ ਪਹਿਲਾਂ ਨਹੀਂ ਪਤਾ ਲੱਗਦੇ। ਵਿਆਹ ਦੀਆਂ ਧੂਮਾਂ ਪੂਰੇ ਪਿੰਡ ਵਿੱਚ ਗੂੰਜ ਰਹੀਆਂ ਸਨ। ਗੁਰਪ੍ਰੀਤ ਦੇ ਮਾਪੇ ਖੁਸ਼ ਸਨ ਕਿ ਉਹਨਾਂ ਦਾ ਪੁੱਤ ਹੁਣ ਕੈਨੇਡਾ ਵਾਲੀ ਕੁੜੀ ਨਾਲ ਵਿਆਹ ਰਚਾ ਰਿਹਾ ਹੈ। ਲੋਕ ਵੀ ਕਹਿੰਦੇ ਕਿ ਹੁਣ ਗੁਰਪ੍ਰੀਤ ਦੀਆਂ ਕਿਸਮਤਾਂ ਖੁੱਲ੍ਹਣੀਆਂ ਹਨ। ਜਲਦੀ ਹੀ ਇਹ ਵੀ ਪਰਦੇਸ ਚਲਾ ਜਾਵੇਗਾ। ਵਿਆਹ ਸ਼ਾਨੋ-ਸ਼ੌਕਤ ਨਾਲ ਹੋਇਆ। ਗਰੀਬ ਪਰਿਵਾਰ ਦੀ ਧੀ ਸੁੰਦਰ ਤੇ ਸਧਾਰਨ ਸੀ। ਉਸ ਦੇ ਮਾਪਿਆਂ ਨੂੰ ਵੀ ਇਹੀ ਆਸ ਸੀ ਕਿ ਉਹਨਾਂ ਦੀ ਧੀ ਕੈਨੇਡਾ ਜਾ ਕੇ ਸੁਖੀ ਜੀਵਨ ਬਿਤਾਵੇਗੀ। ਕੁਝ ਮਹੀਨਿਆਂ ਤੱਕ ਸਭ ਠੀਕ ਚੱਲਿਆ। ਫਿਰ ਕੁੜੀ ਦਾ ਵੀਜ਼ਾ ਲੱਗ ਗਿਆ ਤੇ ਉਹ ਕੈਨੇਡਾ ਚਲੀ ਗਈ। ਗੁਰਪ੍ਰੀਤ ਤੇ ਉਸ ਦੇ ਪਰਿਵਾਰ ਦੇ ਚਿਹਰਿਆਂ 'ਤੇ ਖੁਸ਼ੀ ਦੇ ਰੰਗ ਸਨ। ਉਹ ਸੋਚਦੇ ਰਹੇ ਕਿ ਹੁਣ ਕੁਝ ਹੀ ਸਮੇਂ ਵਿੱਚ ਉਹ ਕੁੜੀ ਆਪਣੇ ਪਤੀ ਨੂੰ ਬੁਲਾ ਲਵੇਗੀ। ਗੁਰਪ੍ਰੀਤ ਹਰ ਰੋਜ਼ ਫ਼ੋਨ 'ਤੇ ਗੱਲ ਕਰਦਾ, ਸੁਪਨੇ ਬੁਣਦਾ, ਪਰ ਉਸ ਨੂੰ ਪਤਾ ਨਹੀਂ ਸੀ ਕਿ ਅੱਗੇ ਕੀ ਹੋਣਾ ਹੈ। ਕੈਨੇਡਾ ਪਹੁੰਚਦੇ ਹੀ ਕੁੜੀ ਦਾ ਰਵੱਈਆ ਹੌਲੀ-ਹੌਲੀ ਬਦਲਣਾ ਸ਼ੁਰੂ ਹੋ ਗਿਆ। ਜਿਹੜੀ ਪਹਿਲਾਂ ਘੰਟਿਆਂ ਗੱਲਾਂ ਕਰਦੀ ਸੀ, ਹੁਣ ਉਸ ਦੇ ਕਾਲ ਵੀ ਛੋਟੀਆਂ ਹੋ ਗਈਆਂ। ਕਈ ਵਾਰ ਫ਼ੋਨ ਉਠਾਉਂਦੀ ਹੀ ਨਹੀਂ ਸੀ। ਗੁਰਪ੍ਰੀਤ ਨੇ ਸੋਚਿਆ ਕਿ ਸ਼ਾਇਦ ਨਵੀਂ ਥਾਂ 'ਤੇ ਸਮਾਂ ਲੱਗਦਾ ਹੈ, ਪਰ ਸੱਚਾਈ ਕੁਝ ਹੋਰ ਹੀ ਸੀ। ਇੱਕ ਦਿਨ ਕੁੜੀ ਨੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ, "ਗੁਰਪ੍ਰੀਤ, ਮੈਂ ਹੁਣ ਤੈਨੂੰ ਇੱਥੇ ਬੁਲਾਉਣ ਬਾਰੇ ਨਹੀਂ ਸੋਚ ਰਹੀ। ਮੇਰੀ ਨਵੀਂ ਜ਼ਿੰਦਗੀ ਹੀ ਹੈ।" ਇਹ ਸੁਣ ਕੇ ਗੁਰਪ੍ਰੀਤ ਦੇ ਸਾਰੇ ਸੁਪਨੇ ਟੁੱਟ ਗਏ। ਮਾਪੇ, ਜੋ ਕਰਜ਼ੇ ਚੁੱਕ ਕੇ, ਜ਼ਮੀਨ ਗਿਰਵੀ ਰੱਖ ਕੇ ਵਿਆਹ ਕਰਵਾਉਂਦੇ ਹਨ, ਉਹਨਾਂ ਦੀਆਂ ਉਮੀਦਾਂ ਵੀ ਧਰਾਸ਼ਾਈ ਹੋ ਗਈਆਂ। ਪਿੰਡ ਵਿੱਚ ਲੋਕਾਂ ਦੇ ਤਾਅਨੇ, "ਕੈਨੇਡਾ ਵਾਲੀ ਨੇ ਤਾਂ ਮੁੱਕਰ ਦਿੱਤਾ, ਪੈਸੇ ਵੀ ਗਏ, ਰਿਸ਼ਤਾ ਵੀ।" ਗੁਰਪ੍ਰੀਤ ਦੇ ਜ਼ਖ਼ਮ ਹੋਰ ਡੂੰਘੇ ਕਰ ਗਏ। ਪਰ ਗੁਰਪ੍ਰੀਤ ਨੇ ਆਪਣੀ ਜ਼ਿੰਦਗੀ ਨੂੰ ਟੁੱਟਣ ਨਹੀਂ ਦਿੱਤਾ। ਉਸ ਨੇ ਫ਼ੈਸਲਾ ਕੀਤਾ ਕਿ ਜਿਹੜਾ ਰਿਸ਼ਤਾ ਨਿਭਾਉਣ ਵਾਲਾ ਨਹੀਂ ਸੀ, ਉਸ ਦੀ ਉਡੀਕ ਕਰਕੇ ਆਪਣਾ ਭਵਿੱਖ ਬਰਬਾਦ ਕਰਨਾ ਬੇਵਕੂਫ਼ੀ ਹੈ। ਉਸ ਨੇ ਪਿੰਡ ਵਿੱਚ ਹੀ ਛੋਟਾ ਬਿਜ਼ਨਸ ਸ਼ੁਰੂ ਕੀਤਾ। ਸ਼ੁਰੂ ਵਿੱਚ ਬਹੁਤ ਮੁਸ਼ਕਲ ਆਈ, ਲੋਕ ਹੱਸੇ ਵੀ, ਪਰ ਉਸ ਨੇ ਮਿਹਨਤ ਨਾਲ ਸਭ ਚੁਣੌਤੀਆਂ ਦਾ ਸਾਹਮਣਾ ਕੀਤਾ। ਹੌਲੀ-ਹੌਲੀ ਉਸ ਦਾ ਕੰਮ ਚੱਲ ਪਿਆ, ਕਰਜ਼ੇ ਵੀ ਘੱਟ ਹੋਣ ਲੱਗੇ ਅਤੇ ਲੋਕ ਉਸ ਦੀ ਹਿੰਮਤ ਦੀ ਤਾਰੀਫ਼ ਕਰਨ ਲੱਗੇ। Please subscribe Jaspreet Story channel and comment.